ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਅਸੀਂ ਦੱਸਾਂਗੇ ਜੀ ਇਸ ਕਮੀਜ਼ ਬਾਰੇ। ਇਹ ਕਮੀਜ਼ ਸਾਡਾ ਲਾਈਨਿੰਗ ਵਾਲਾ ਹੈ, ਠੀਕ ਹੈ ਜੀ। ਆਪਾਂ ਲਾਈਨਿੰਗ ਇਹਨੂੰ ਜੋੜ ਲਈਏ ਤੇ ਆਪਾਂ ਨੇ ਇਸ ਨੂੰ ਪਲੇਟ ਪਾਉਣੇ ਨੇ। ਉਹ ਕਿਵੇਂ ਪਾਉਣੇ ਆ, ਮੈਂ ਤੁਹਾਨੂੰ ਦੱਸਦੀ ਹਾਂ ਪਲੇਟਾਂ ਬਾਰੇ। ਦੇਖੋ ਜੀ, ਮੈਂ ਪਲੇਟਾਂ ਦੇ ਸਾਰੇ ਨਿਸ਼ਾਨ ਲਾ ਲਏ ਨੇ, ਨਿਸ਼ਾਨ ਲਗਾਏ ਹੋਏ ਨੇ ਤੇ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਪਾਉਣਾ ਹੈ, ਠੀਕ ਹੈ ਜੀ। ਆਓ ਜੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਦੇਖੋ ਜਿਸ ਤਰ੍ਹਾਂ ਨਿਸ਼ਾਨ ਲੱਗੇ ਨੇ ਇਹਦੇ ਉੱਪਰ ਆਪਾਂ ਨੇ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ ਸਿਲਾਈ ਲਾ ਕੇ। ਇਹ ਦੇਖੋ ਜਿਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ ਹੈ ਤੇ ਇਸ ਤਰ੍ਹਾਂ ਕੀ ਹੁੰਦਾ ਕਿ ਸਾਡਾ ਕੱਪੜਾ ਇੱਧਰ ਉੱਧਰ ਨਹੀਂ ਢਿਲਕਦਾ, ਠੀਕ ਹੈ ਜੀ। ਤੇ ਤੁਸੀਂ ਪਿੰਨ ਵਗੈਰਾ ਲਾ ਕੇ ਵੀ ਇਹਨੂੰ ਪਲੇਟ ਨੂੰ ਪਾ ਸਕਦੇ ਹੋ। ਇਹ ਦੇਖੋ, ਠੀਕ ਹੈ। ਇਸੇ ਤਰ੍ਹਾਂ ਆਪਾਂ ਇਹ ਸਾਈਡ ਵਾਲੀਆਂ ਸਿਲਾਈਆਂ ਲਾ ਲੈਣੀਆਂ ਨੇ, ਇਹ ਵਾਲੀਆਂ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਆਪਾਂ ਸਾਈਡ ਵਾਲੇ ਵੀ ਸਿਲਾਈ ਲਾ ਲੈਣੀ ਹੈ। ਇਸੇ ਤਰ੍ਹਾਂ ਹੀ ਆਪਾਂ ਹੁਣ ਇੱਧਰ ਲੈ ਜਾਵਾਂਗੇ ਸਿਲਾਈ ਨੂੰ। ਦੇਖੋ ਇਸੇ ਤਰ੍ਹਾਂ ਤੁਸੀਂ ਇੱਧਰ ਵੀ ਸਿਲਾਈ ਲਾ ਲੈਣੀ। ਇੱਥੇ ਸਾਡਾ ਮੋਤੀ ਮੈਨੂੰ ਫੀਲ ਹੁੰਦਾ ਪਿਆ ਹੈ, ਇੱਕ ਮੋਤੀ ਹੈ, ਇਸ ਨੂੰ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਤੋੜ ਲੈਣਾ। ਇਹ ਦੇਖੋ, ਠੀਕ ਹੈ ਜੀ, ਕਿਉਂਕਿ ਜੇਕਰ ਅਸੀਂ ਇਸ ਨੂੰ ਇੱਦਾਂ ਹੀ ਰਹਿਣ ਦੇਵਾਂਗੇ ਤਾਂ ਸਾਡੀ ਸੂਈ ਜਿਹੜੀ ਹੈ ਕੱਪੜੇ ਨੂੰ ਪਾੜ ਦੇਗੀ, ਠੀਕ ਹੈ। ਆਪਾਂ ਇਸੇ ਤਰ੍ਹਾਂ ਸਾਰੇ ਪਲੇਟਾਂ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ ਲਾਈਨਿੰਗ ਵਾਲੇ ਕੱਪੜੇ ਨੂੰ, ਠੀਕ ਹੈ ਜੀ। ਲਾਈਨਿੰਗ ਤੇ ਸ਼ਰਟ ਦੇ ਕੱਪੜੇ ਦੋਨੋਂ ਇਕੱਠੇ ਨੇ, ਠੀਕ ਹੈ। ਇਹ ਦੇਖੋ ਇਸੇ ਤਰ੍ਹਾਂ ਆਪਾਂ ਇਸ ਪਲੇਟ ਤੇ ਵੀ ਲਾਵਾਂਗੇ। ਇਹ ਦੇਖੋ ਜੀ, ਅਸੀਂ ਸਾਰੇ ਪਲੇਟਾਂ ਤੇ ਸਿਲਾਈਆਂ ਲਾ ਲਈਆਂ ਨੇ, ਠੀਕ ਹੈ। ਸੈਂਟਰ ਵਾਲੇ ਵੀ ਤੇ ਸਾਈਡ ਵਾਲੀਆਂ ਪਲੋਈਆਂ ਵੀ। ਆਪਾਂ ਤੁਹਾਨੂੰ ਸਿੱਧਾ ਕਰਕੇ ਵਿਖਾਉਂਦੇ ਕਮੀਜ਼। ਇਹ ਦੇਖੋ ਸਿੱਧੀ ਸਾਈਡ ਇਹ ਆਪਣੀ ਸਿਲਾਈ ਦਿਖ ਰਹੀ ਹੈ। ਇੱਥੇ ਸਾਡੇ ਆ ਦੇਖੋ ਵਰਕ ਆ ਰਿਹਾ ਸੀ, ਇਹ ਆਪਾਂ ਕੈਂਚੀ ਦੇ ਨਾਲ ਹੌਲੀ ਹੌਲੀ ਉਹਨੂੰ ਤੋੜ ਦਿੱਤਾ ਹੈ। ਤੁਸੀਂ ਇਸ ਤਰ੍ਹਾਂ ਤੋੜ ਸਕਦੇ ਹੋ ਵਰਕ ਨੂੰ, ਠੀਕ ਹੈ ਜੀ। ਜੇਕਰ ਤੁਸੀਂ ਧਾਗਾ ਕੱਟਦੇ ਹੋ ਤੇ ਆਪਣੀ ਇਹ ਵਾਲਾ ਸਾਰਾ ਵਰਕ ਉੱਧੜ ਜਾਏਗਾ, ਠੀਕ ਹੈ ਜੀ। ਤੁਸੀਂ ਕੈਂਚੀ ਨਾਲ ਇਸ ਨੂੰ ਤੋੜ ਲੈਣਾ। ਆਪਾਂ ਹੁਣ ਪਾਉਂਦੇ ਹਾਂ ਪਲੇਟ, ਠੀਕ ਹੈ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਪਲੇਟ ਫੜ ਲੈਣਾ, ਠੀਕ ਹੈ। ਕੱਪੜੇ ਨੂੰ ਇਸ ਤਰ੍ਹਾਂ ਫੜ ਕੇ ਸੈੱਟ ਕਰਕੇ ਚੰਗੀ ਤਰ੍ਹਾਂ, ਇਹ ਦੇਖੋ ਜਿੱਥੇ ਆਪਾਂ ਨਿਸ਼ਾਨ ਲਾਇਆ ਇੱਥੋਂ ਆਪਾਂ ਨੇ ਮਸ਼ੀਨ ਦੀ ਸੂਈ ਨੂੰ ਰੱਖਣਾ, ਠੀਕ ਹੈ ਜੀ। ਇੱਥੋਂ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲੈ ਕੇ ਆਉਣੀ ਹੈ, ਤੁਹਾਨੂੰ ਵਿਖਾਉਂਦੇ ਹਾਂ। ਬਖੀਆ ਤੁਸੀਂ ਬਰੀਕ ਰੱਖਣਾ। ਇਹ ਦੇਖੋ ਸੈਂਟਰ ਦੇ ਵਿੱਚੋਂ ਆਪਾਂ ਜ਼ਿਆਦਾ ਚੱਕਣਾ, ਠੀਕ ਹੈ ਜੀ। ਇਹ ਦੇਖੋ ਆਪਾਂ ਨੇ ਪਲੇਟ ਪਾ ਲਿਆ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਪਾਵਾਂਗੇ ਹੁਣ।
ਕੋਨੇ ਤੋਂ ਤੁਸੀਂ ਇਸ ਤਰ੍ਹਾਂ ਹੀ ਪਲੇਟ ਲੈ ਕੇ ਆਉਣਾ ਜੀ, ਫੇਰ ਹੀ ਇਹਦੀ ਸ਼ੇਪ ਬਣੇਗੀ। ਜੇਕਰ ਤੁਸੀਂ ਕੋਨੇ ਤੋਂ ਇਸ ਤਰ੍ਹਾਂ ਡੂੰਘਾ ਚੱਕ ਦੋਗੇ ਤਾਂ ਪਲੇਟ ਦੀ ਸ਼ੇਪ ਨਹੀਂ ਬਣੇਗੀ। ਠੀਕ, ਆਪਾਂ ਹੁਣ ਪਾਵਾਂਗੇ ਜੀ ਸਾਈਡ ਵਾਲਾ ਪਲੇਟ। ਇਹ ਦੇਖੋ, ਇਸ ਤਰ੍ਹਾਂ ਫੜ ਲੈਣਾ ਇਹਨੂੰ ਸ਼ੇਪ ਦੇ ਵਿੱਚ, ਜਿਸ ਤਰ੍ਹਾਂ ਆਪਾਂ ਸਿਲਾਈ ਲਾਈ ਹੈ, ਤੇ ਇੱਥੋਂ ਆਪਾਂ ਇੰਨੀ ਸਿਲਾਈ ਦੇਣੀ ਹੈ, ਅੱਧਾ ਇੰਚ ਤੋਂ ਘੱਟ। ਇਹ ਦੇਖੋ, ਠੀਕ ਹੈ ਜੀ, ਜ਼ਿਆਦਾ ਨਹੀਂ ਦੇਣੀ। ਜੇਕਰ ਅਸੀਂ ਜ਼ਿਆਦਾ ਦੇਵਾਂਗੇ ਤੇ ਸਾਡੀ ਸਾਈਡ ਤੋਂ ਇਹ ਜ਼ਿਆਦਾ ਉੱਚਾ ਹੋ ਜਾਏਗਾ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ, ਦੇਖੋ ਜੀ, ਇਹ ਹੋ ਗਿਆ ਸਾਡਾ ਸਾਈਡ ਵਾਲਾ ਪਲੇਟ। ਹੁਣ ਆਪਾਂ ਪਾਉਂਦੇ ਹਾਂ ਇਹ ਉੱਪਰ ਵਾਲਾ ਪਲੇਟ। ਠੀਕ ਹੈ, ਇਹ ਵੀ ਆਪਾਂ ਇਸੇ ਤਰ੍ਹਾਂ ਫੜ ਲੈਣਾ ਜਿਸ ਤਰ੍ਹਾਂ ਆਪਾਂ ਨਿਸ਼ਾਨ ਲਾਏ ਨੇ। ਇਹ ਦੇਖੋ, ਇਹ ਆਪਾਂ ਅੱਧਾ ਇੰਚ ਸਿਲਾਈ ਵਿੱਚ ਦੇ ਸਕਦੇ ਹਾਂ। ਇਹ ਦੇਖੋ ਜੀ, ਇਸ ਤਰ੍ਹਾਂ ਇਹਦੀ ਸ਼ੇਪ ਆਣੀ ਚਾਹੀਦੀ ਹੈ ਪਲੇਟ ਦੀ ਸਾਈਡ ਵਾਲੇ ਦੀ। ਠੀਕ ਹੈ ਜੀ, ਇਹ ਦੇਖੋ, ਆਪਾਂ ਹੁਣ ਦੂਸਰੀ ਸਾਈਡ ਵੀ ਪਲੇਟ ਪਾ ਕੇ ਫਿਰ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਹਾਂ ਇਹਦੀ ਸ਼ੇਪ। ਹੁਣ ਆਪਾਂ ਇੱਧਰ ਵਾਲਾ ਪਲੇਟ ਪਾਵਾਂਗੇ, ਇਹ ਵੀ ਆਪਾਂ ਇਸੇ ਤਰ੍ਹਾਂ ਚੱਕਾਂਗੇ। ਇਹ ਦੇਖੋ, ਠੀਕ ਹੈ ਜੀ। ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਹੇਠਾਂ ਕੋਈ ਮੋਤੀ ਨਾ ਆਵੇ, ਠੀਕ ਹੈ, ਤਾਂ ਜੋ ਤੁਹਾਡੀ ਮਸ਼ੀਨ ਦੀ ਸੂਈ ਹੈ ਉਹ ਨਾ ਖਰਾਬ ਹੋਵੇ। ਇਸੇ ਤਰ੍ਹਾਂ ਆਪਾਂ ਇਹ ਵਾਲਾ ਪਲੇਟ ਚੱਕਾਂਗੇ ਫਿਰ ਤੋਂ। ਠੀਕ ਹੈ, ਦੇਖੋ ਜੀ, ਸਾਡੇ ਪਲੇਟਾਂ ਦੀ ਫਿਟਿੰਗ, ਇਹ ਵਾਲਾ ਕੱਪ ਬਣਨਾ ਚਾਹੀਦਾ ਤਾਂ ਹੀ ਸਾਡੀ ਫਿਟਿੰਗ ਆਏਗੀ ਚੰਗੀ। ਠੀਕ ਹੈ, ਜਿਹੜੀ ਆਪਾਂ ਸਿਲਾਈ ਲਾਈ ਸੀ, ਉਹ ਸਿਲਾਈ ਲਾਉਣ ਦਾ ਇਹ ਫਾਇਦਾ ਹੁੰਦਾ ਕਿ ਸਾਡਾ ਕੱਪੜਾ ਇੱਧਰ ਉੱਧਰ ਨਹੀਂ ਢਿਲਕਦਾ। ਠੀਕ ਹੈ ਜੀ, ਇਹ ਦੇਖੋ, ਜਦੋਂ ਆਪਾਂ ਇਹਨੂੰ ਫਿਟਿੰਗ ਦੀ ਸਿਲਾਈ ਲਾ ਦਿੱਤੀ ਤਾਂ ਬਿਲਕੁਲ ਪਰਫੈਕਟ ਆਏਗਾ। ਠੀਕ ਹੈ, ਇਹ ਵਰਕ ਦਾ ਕਰਕੇ ਥੋੜਾ ਹਾਰਡ ਲੱਗ ਰਿਹਾ ਇੱਥੋਂ। ਠੀਕ ਹੈ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ please like, share and channel ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਠੀਕ ਹੈ ਜੀ।